ਤੇ ਚੋਰੀ ਚੋਰੀ ਕੱਪੜੇ ਖਰੀਦਦੇ ਆ।
ਦੀਦੀ, ਸਤਿ ਸ੍ਰੀ ਅਕਾਲ।
ਅਹ ਵੇਖ ਲਓ, ਇਹ ਕੱਪੜੇ ਲੈਣ ਡੇ ਸੀ ਅੱਡੇ 'ਚ ਨਾ। ਉਧਰ ਲੋਕਾਂ ਦੇ ਭਾਣੇ ਜ਼ੋਰ ਜ਼ੋਰ ਦੀ ਮੇਲਾ ਚੱਲਣ ਡਿਆ ਵਾ ਤੇ ਆਪਣਾ ਕੰਮ ਕਰੀ ਜਾਣ ਡੇ।
ਪਰ ਤੁਸੀਂ ਚੋਰੀ ਚੋਰੀ ਸਾਨੂੰ ਫੋਲੋ ਕੀਤਾ, ਅੰਦਰੋਂ ਦੀ ਵੀਡੀਓ ਬਣਾਉਂਦੇ ਸਾਨੂੰ ਨਹੀਂ ਪਤਾ ਲੱਗਾ ਉਹ ਤੇ।
ਹਾਂ,
ਮੈਂ ਇੱਥੋਂ ਦੀ ਲੰਘਣ ਡਈ, ਮੈਂ ਤੁਹਾਡਾ ਸੂਟ ਤੇ ਆ ਕੋਟ ਪਛਾਣ ਲਿਆ।
ਅਸੀਂ ਧਿਆਨ ਹੀ ਨਹੀਂ ਕੀਤਾ।
ਮੈਂ ਸ਼ੀਸ਼ੇ ਥਾਣੀ ਵੇਖਣ ਡਿਆ, ਇਹਨੇ ਜੈਕਟ ਪਛਾਣ ਲਈ ਅਸਲ 'ਚ।
ਤੇ ਕੋਟ ਤੇ ਜੈਕਟ ਬਲਜੀਤ ਦੀ ਆ।
ਹਾਂ, ਆਂਦੀ ਉਹ ਬਲਜੀਤ ਦੀਦੀ ਹੁਣੀ ਖਲੋਤੇ।
ਅਸੀਂ ਸੰਗ ਵੇਖਣ ਚੱਲ ਗਏ ਸੀ ਘਰ। ਮੁੰਡਾ ਤਾਂ ਕਮੀਜ਼ ਨਵੀਂ ਲਿਆਂਦੀ ਤਾਂ ਮੈਂ ਸੰਗ ਫੇਰ ਵੇਖਣਾ।
ਫੇਰ ਸੰਗ ਵੇਖਣਾ।
ਤੇ ਤੁਸੀਂ ਤੁਸੀਂ ਪੱਤਣ ਤੋਂ ਹੋ ਕੇ ਆਏ ਕਿ ਨਹੀਂ?
ਵੀਡੀਓ ਵਾਲਾ। ਨਹੀਂ ਨਹੀਂ, ਮੈਂ ਕਿੜੀ ਤੱਕ ਗਿਆ ਸੀ ਉੱਥੇ, ਫਿਰ ਆ ਗਏ ਸੀ ਬਾਬਾ ਜੀ ਉੱਥੇ, ਮੈਂ ਦਰਸ਼ਨ ਕਰਕੇ ਫਿਰ ਮੈਂ ਆ ਗਿਆ।
ਹਾਂ, ਬੜੀ ਸੰਗਤ ਆ ਨਾ, ਬਹੁਤ ਜ਼ਿਆਦਾ।
ਹੁਣ ਕਹਿਣ ਡੇ ਜੇ ਕੀੜੀ ਆਏ ਆ।
ਤੇ ਤੁਸੀਂ ਸੰਗਤ ਕਰਨ
ਨਵੀਂ ਕਿੜੀ ਆਏ ਹੁਣ,
ਆਪਾਂ ਆਏ ਤੇ ਬਾਬਾ ਜੀ ਕਹਿੰਦੇ ਗਿਆਰਾਂ ਵੱਜ ਜਾਣੇ, ਇਹਨਾਂ ਨੇ ਇੱਥੇ ਨਹੀਂ ਆਉਣਾ ਅੱਜ, ਪਿੱਛੇ ਰਹਿ ਪੈਣਾ, ਠੀਕ ਨਹੀਂ ਆ।
ਨਵੀਂ ਕਿੜੀ ਆਏ ਹੁਣ। ਨਾਲੇ ਵੱਡੀ ਕਿੜੀ ਚਾਰ ਵਜੇ ਸੀ ਵੱਡੀ।
ਆਹੋ ਆਹੋ,
ਮੀਂਹ ਪੈਣ ਲੱਗ ਗਿਆ ਨਾ, ਉਹਦੇ ਕਰਕੇ ਬਾਬੇ
ਮੀਂਹ ਕਰਕੇ
ਉਹਦੇ ਕਰਕੇ
ਲੇਟ ਹੋ ਗਏ।
ਕੰਮ ਜ਼ਿਆਦਾ ਖਰਾਬ ਹੋ ਗਿਆ।
ਤੇ ਸਾਨੂੰ ਤੇ ਕਹਿਣ ਡੇ ਸੱਤ ਵਜੇ ਤੱਕ ਪਹੁੰਚ ਜਾਣਾ, ਮੈਂ ਕਿਹਾ ਨਹੀਂ, ਲੇਟ ਹੋ ਜਾਣਾ, ਮੀਂਹ ਪੈਣ ਡਿਆ।
ਫਿਰ ਆਪਾਂ ਚੱਲ ਨਾਲੇ ਉਹ ਕਹਿੰਦੇ ਪਿੱਛੇ ਰੁਕ ਜਾਣਾ ਬਾਬਾ ਜੀ ਨੇ, ਹਰਿਦੁਆਰ ਨਹੀਂ ਆਉਣਾ।
ਹੂੰ
ਕਿਉਂ?
ਉਹ ਠੀਕ ਨਹੀਂ ਹੈ ਵਿੱਚੋਂ, ਪਤਾ ਨਹੀਂ ਕੀ ਗੱਲ, ਪਿੱਛੇ ਰੁਕ ਜਾਣਾ ਹਾਂ ਦੱਸਣ।
ਅੱਛਾ,
ਭਾਜੀ ਬਿਮਾਰ ਹੋਣ, ਮੌਸਮ ਹੀ ਬਿਮਾਰ ਹੋਣ ਵਾਲਾ ਵਾ ਅੱਜ।
ਮੌਸਮ ਖਰਾਬ ਆ ਨਾ।
ਹੁਣ ਗੜੇ ਕਿੰਨੇ ਗੜੇ ਇੱਥੇ ਪਏ ਕਿ ਨਹੀਂ?
ਨਹੀਂ,
ਨਹੀਂ, ਇੱਥੇ ਨਹੀਂ ਪਏ।
ਆਪਾਂ ਕਾਦੀਆਂ ਦਵਾਈ ਲੈਣ ਡੇ ਤੇ ਨਿਕਲਣ ਨਹੀਂ ਦਿੰਦੇ ਗੜੇ ਬਾਹਰ।
ਕਾਦੀਆਂ ਬਹੁਤ ਪਏ, ਮੈਨੂੰ ਫੋਨ ਆਇਆ
ਆਪਾਂ ਡੇ- ਡੇਢ ਵਜੇ ਕਾਦੀਆਂ ਸੀ ਤੇ ਸਾਢੇ ਚਾਰ ਤੁਰੇ ਉੱਥੋਂ, ਬਸ ਮੀਂਹ ਚ ਵੱਜ ਗਏ।
ਮੈਂ ਕਿਹਾ ਪਤਾ ਹੀ ਨਹੀਂ।
ਕਾਦੀਆਂ ਬੱਲੇ ਨੂੰ ਫੋਨ ਆਇਆ ਸੀ ਨਾ, ਉਹ ਉਹ ਦੱਸਦੇ ਗਾੜੀ ਬਲੇ ਪੈਣ ਤੇ
ਹੂੰ
ਦੋ ਵਾਰੀ ਕਰੇ ਪਏ, ਇੱਕ ਵਾਰੀ ਪੈ ਕੇ ਹਟ ਗਏ, ਫੇਰ ਦੁਬਾਰਾ ਫੇਰ ਪਏ।
ਉਹਦੇ ਨਾਲ ਠੰਡ ਹੋ ਗਈ ਹੈ ਨਾ।
ਅੱਜ ਨਹੀਂ, ਅੱਜ ਹਵਾ ਨੇ ਵੀ ਓਦਾਂ ਬੜਾ ਚੰਬਿਆ,
ਹੈ
ਬੜੇ।
ਬਹੁਤ ਚੰਬਿਆ ਹਵਾ।
ਮੈਂ ਤਾਂ ਇਦਾਂ ਕੀਤਾ, ਮੈਂ ਕੱਲੀ ਸ਼ਰਟ ਪਾ ਕੇ ਗਿਆ ਹਾਂ ਮੇਲਾ ਵੇਖਣ। ਦੋਸਤ ਮੇਰਾ ਨੇ ਕੋਟੀ ਤੇ ਕੋਟ ਪਾਇਆ ਉੱਤੋਂ ਦੀ।
ਅਸੀਂ ਤੇ ਕਿਸੇ ਦੇ ਬੂਹੇ ਪਏ ਪਾ ਗਏ ਆ, ਇਹਨਾਂ ਨੂੰ ਜਿਹੜੀ ਲੱਭੀ ਉਹ ਪਾ ਕੇ ਆ ਗਏ
ਉਹਨੇ ਮੈਨੂੰ ਉਹਨੇ ਮੈਨੂੰ ਕੋਟ ਆਪਣਾ ਦੇ ਦਿੱਤਾ। ਮੈਂ ਕਿਹਾ ਨਹੀਂ, ਆਂਦੇ ਠੰਡ ਲਵਾਏਗਾ ਹੀ। ਮੈਂ ਕਿਹਾ ਚੰਗਾ ਪਾ ਲਈ, ਮੈਨੂੰ ਛਿੱਟਾਂ ਹੋਣ ਡੈ ਪਈਆਂ। ਮੈਨੂੰ ਕਹਿੰਦੇ ਹੁਣ ਸੁਣਾ। ਮੁੜ ਕੇ ਸਾਢੇ ਚਾਰ ਅੰਮ੍ਰਿਤ ਦਾ ਫੋਨ ਆਇਆ।
ਹੈਂ। ਮੁੰਡੇ ਦੀ ਘੜੀ ਵੇਖੋ।
ਆਹੋ, ਹੋਰ ਸਾਢੇ ਚਾਰ ਉਹਨਾਂ ਦਾ ਫੋਨ ਆਇਆ। ਫੇਰ ਮੈਂ ਅੰਮ੍ਰਿਤ ਨੂੰ ਲੌਕ ਖੋਲ ਕੇ ਦਿੱਤਾ। ਫਿਰ ਬਾਕੀ ਕੋਟੀਆਂ ਜੈਕਟਾਂ ਧੋ ਕੇ ਰੱਖੀਆਂ। ਆਹ ਕਾਬੂ ਹੋਏ ਇਹੋ ਲਾ ਲਈ। ਮੈਂ ਕਿਹਾ ਚੱਲ ਇਹੋ ਲੈ ਹੁਣ।
ਹਾਂ, ਵੀਡੀਓ ਪੂਰੀ ਕਰ ਲਈ?
ਹਾਂ, ਪਾਤੀ ਹੀ ਮੈਂ ਵੇਖ
ਹਾਂ, ਪਾਤੀ ਸਵੇਰੇ
ਪਾਤੀ,
ਲਈ।
ਹਾਂ
ਪਾਤੀ ਸਵੇਰੇ।
ਠੀਕ ਆ, ਚਲੋ ਓਕੇ ਫਿਰ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਿਮਾਰ ਹੋ ਕੇ ਵੀ ਵੀਡੀਓ ਬਣਾਈ।
ਮੈਂ ਵੀ ਰੱਜ ਕੇ ਮੁੱਕਰੀ ਜਾਵੇ, ਮੈਂ ਕਿਹਾ ਨਹੀਂ ਤੂੰ ਬਣਾ ਕੁਛ ਨਹੀਂ
ਹਾਂ।
ਨਹੀਂ, ਠੀਕ ਨਹੀਂ ਸੀ, ਮੈਂ ਨਹੀਂ।
ਹੁੰਦਾ।
ਬਿਮਾਰ ਹੋ ਗਏ ਨਹੀਂ, ਹੋਰ ਕੰਮ ਹੋ ਗਿਆ ਇੱਕ ਦਾਦਾ ਤੁਹਾਨੂੰ ਇਹ ਫੇਰ।
ਫੇਰ ਮੈਂ ਮਹਾਂ ਬਚੀ ਸੀ ਪੱਤਨੋਂ।
ਉਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਭਾਜੀ ਹੁਣੀ ਕੱਲ ਭਾਜੀ ਹੁਣੀ ਵੇਖਿਆ ਇਹ ਪ੍ਰੋਗਰਾਮ ਮਝੈਲਾਂ ਦੀ ਸੱਥ, ਤੇ ਕਿੰਨਾ ਕੁ ਮਜ਼ਾ ਆਇਆ?
ਨਵੇਂ ਬੂਟ ਗੋਹੇ ਵਾਲੇ, ਬਹੁਤ ਮਜ਼ਾ ਆਇਆ। ਮਜ਼ਾ ਆਇਆ ਸਰ,
ਭਰਾ ਭਰਾਵਾ ਮੈਨੂੰ ਮਰਜੈਲਾ ਦੀ ਸੱਤ ਨਾ ਕਹਿਣਾ।
ਬਹੁਤ ਜ਼ਿਆਦਾ।
ਤੇ ਵਧੀਆ ਵਧੀਆ ਬੰਦੇ ਆਏ ਸੀ ਉੱਥੇ।
ਬੜੇ ਬੜੇ ਵਧੀਆ ਬਣੇ, ਮਹਾਨ ਹਸਤੀਆਂ।
ਭਾਜੀ ਕਹਿੰਦਾ ਕਿੱਥੇ ਜਾਣਾ, ਮੈਂ ਪਤਾ ਨੀ ਕਿਹੜੀ ਛੱਤ ਤੇ ਜਾਣਾ।
ਹਾਂ ਹਾਂ
ਟੈਲੈਂਟ ਬਹੁਤ ਛੁਪਿਆ ਆਪਣੇ ਪੰਜਾਬ 'ਚ ਲੋਕਾਂ 'ਚ।
ਹਾਂ
ਉੱਥੇ ਜਾ ਕੇ ਪਤਾ ਲੱਗਦਾ ਕਿ ਟੈਲੈਂਟ ਲੋਕਾਂ 'ਚ ਹੈਗਾ ਆ।
ਹੂੰ
ਹਾਂ ਸੱਚੀ, ਟੈਲੈਂਟ ਲੁਕਿਆ ਪਿਆ ਵਾ, ਖੋਲਣ ਦੀ ਲੋੜ ਆ ਬਸ।
ਇਹਨਾਂ ਨੇ ਬੱਚੇ ਆਹਾ ਹਾ ਕਲਾਸੀਕਲ ਉਹਨਾਂ ਨੇ ਕੀਤਾ,
ਕੀਰਤਨ।
ਨਹੀਂ, ਕਲਾਸੀਕਲ
ਉਹ ਗਾਇਆ ਇੱਕ ਕਲਾਸੀਕਲ,
ਹੂੰ ਹੂੰ
ਕੀਰਤਨ ਹੀ ਕੇ
ਮਜ਼ਾ ਆ ਗਿਆ।
ਕੀਰਤਨ ਹੀ। ਹੂੰ
ਆਵਾਜ਼ ਹੀ ਮੁੰਡੇ ਦੀ ਕਿਤੇ ਲਾਜਵਾਬ,
ਹੂੰ ਅੱਛਾ,
ਅਵਾਰਡ ਮਿਲਿਆ ਇਹਨੂੰ।
ਹਾਂ,
ਬਹੁਤ ਵਧੀਆ।
ਬਾਕੀ ਹੈਗੇ ਵਧੀਆ ਵਧੀਆ ਨਾਮਵਰ ਕਲਾਕਾਰ ਵੀ ਆਏ ਸੀ ਉੱਥੇ।
ਅੱਛਾ।
ਭਰਾਵਾ, ਘਰ ਘਰ ਟੈਲੈਂਟ ਲੁਕਿਆ ਵਾ, ਬਸ ਸਾਨੂੰ ਉਹ ਤਰਾਸ਼ਣ ਦੀ ਲੋੜ।
ਤਰਾਸ਼ਣ ਦੀ ਲੋੜ।
ਰਾਸ਼ਨ ਦੀ ਲੋੜ। ਤੇ ਅੰਕਲ ਤੁਸੀਂ?
ਉਹ ਆਹ ਤੇ ਘਰਾਂ ਚੋਂ ਨਿਕਲ ਕੇ ਆਏ ਸੀ ਉਹ ਵੀ।
ਔਜਲਾ ਬ੍ਰਦਰ ਵੀ ਆਏ ਸੱਚ, ਔਜਲਾ ਬ੍ਰਦਰ ਵੀ ਆਇਆ ਇਸ ਮੁੰਡਾ ਉਹ।
ਹਾਂ। ਗਏ ਸੀ ਅੰਕਲ ਤੁਸੀਂ ਵੀ?
ਓਕੇ
ਹਾਂ
ਹਾਂ, ਤੇ ਅੰਕਲ ਨੇ ਸਪੀਚ ਕੀਤੀ ਬਹੁਤ ਵਧੀਆ।
ਅੰਕਲ ਨੇ
ਅੱਛਾ।
ਆਹ ਵਲੌਗ ਲੱਗਾ ਅੰਕਲ ਦਾ ਪੈਣ ਬਸ ਹੁੰਦੇ ਆ।
ਲੈ
ਓਕੇ।
ਠੀਕ ਹੈ।
ਨਸ਼ਿਆਂ ਦੇ ਖਿਲਾਫ ਚਿੱਟਾ।
ਇਹਨੇ ਬਣਾਇਆ
ਹਾਂ, ਠੀਕ ਹੈ।
ਅੰਕਲ ਬਹੁਤ ਵਧੀਆ ਬੋਲਿਆ,
ਤੇ ਤੇ ਉਹ ਨਹੀਂ
ਹਾਂ।
ਨਹੀਂ, ਉੱਥੇ ਜਾ ਕੇ ਲਿਖਿਆ।
ਉੱਥੇ ਚੇਤਾ ਹੀ ਮਾੜਾ ਜਿਹਾ ਆ ਗਿਆ ਗਾਣੇ ਦਾ, ਗਾਣਾ ਬੋਲਿਆ ਸੀ
ਹੂੰ, ਚਲੋ ਵਧੀਆ ਅੰਕਲ।
ਠੀਕ ਆ।
ਗਾਣਾ ਹੀ ਬੋਲਿਆ
ਤੇ ਬਹੁਤ ਮਤਲਬ ਕਿ ਮਹਾਨ ਹਸਤੀ ਉੱਥੇ ਪਹੁੰਚਿਆ, ਮਤਲਬ ਕਿ ਆਨੰਦ ਆਇਆ। ਤੇ ਵਾਕਿਆ ਰਘਬੀਰ ਦੀ ਗੱਲ ਸੁਣੋ ਵੀ ਟੈਲੈਂਟ ਲੋਕਾਂ 'ਚ ਬਹੁਤ ਜ਼ਿਆਦਾ
ਇਹ ਉਹ ਉੱਥੇ ਹੈਗੇ ਇਹ
ਬਹੁਤ।
ਲੁਕਿਆ ਵਾ, ਮਤਲਬ ਕਿ ਫਰੋਲਣ ਦੀ ਲੋੜ ਆ ਮਾੜੀ ਜੀ, ਇੱਕਰ ਕੋਈ
ਕਿਤਾਬ ਕਿਸੇ ਦੀ ਰਿਲੀਜ਼ ਹੋਈ ਸੀ।
ਕਿਤਾਬ।
ਕਰਾਵੇ ਤੇ ਫਿਰ ਬੰਦਾ।
ਸਮੇਂ ਦੇ ਨੈਣ
ਨਹੀਂ,
ਹੂੰ
ਹੂੰ।
ਅਹ ਸਮੇਂ ਦੇ ਨੈਣਾਂ ਚੋਂ। ਉਹ ਤਾਂ ਰਿਲੀਜ਼ ਹੋ ਗਈ ਪਟਿਆਲੇ ਹੀ ਉਹਨਾਂ ਦੀ, ਪਰ ਉੱਥੇ ਇੱਥੇ ਇਹਨਾਂ ਨੇ ਸਨਮਾਨ ਦਿੱਤਾ।
ਹਾਂ
ਸਨਮਾਨ ਕੀਤਾ ਸੀ ਉਹਨਾਂ ਨੂੰ।
ਠੀਕ ਠੀਕ।
ਆਪਣਾ ਮੱਖਣ,
ਉਹਨਾਂ ਦਾ ਨਾਂ ਹੈ, ਜਿਨ੍ਹਾਂ ਨੇ ਲਿਖੀ ਸੀ ਨਾ ਕਿਤਾਬ, ਉਹਨਾਂ ਦਾ ਨਾਂ ਹੈ
ਹਾਂ।
ਵਿਜੇਤਾ ਵਿਜੇਤਾ
ਵਿਜੇਤਾ ਭਾਰਦਵਾਜ।
ਮੈਨੂੰ ਤੇ ਆ ਵੀਰ ਦੀ ਦੀਦੀ ਪੈਂਟ ਸ਼ਿਮਰ ਦੀ ਲੱਗਣ ਡਈ ਆ।
ਹਾਂ ਵਿਜੇਤਾ ਭਾਰਦਵਾਜ ਉਹ ਵੀ ਪਹੁੰਚੇ ਤੇ ਡਾਕਟਰ ਡਾਕਟਰ ਪਰਮਜੀਤ ਸਿੰਘ ਕਲਸੀ
ਰਿਵਾਜ ਹੈ ਭੈਣਾ ਹੁਣ।
ਹੂੰ ਭਾਸ਼ਾ
ਮੁੱਖ ਅਫਸਰ ਭਾਸ਼ਾ
ਵੀਰ।
ਭਾਸ਼ਾ ਦੇ
ਵਿਭਾਗ ਦੇ ਅਫਸਰ ਹੀ ਉਹ ਉਹ ਵੀ ਪਹੁੰਚੇ।
ਹਾਂ। ਮੈਂ
ਮੈਂ ਉਹਨਾਂ ਨਾਲ ਫੋਟੋ ਵੀ ਕਰਾਈ।
ਠੀਕ ਆ।
ਲਿਆਂਦੀ ਆ ਫੋਟੋ।
ਤੇ ਗੀਤਕਾਰ ਪਹੁੰਚਾ ਹੈ ਮੱਖਣ ਭੈਣੀ ਵਾਲਾ,
ਹਾਂ।
ਬੜੇ ਬੜੇ ਨਾਮਾਂ ਨੂੰ ਬੰਦੇ
ਤੇ ਗੀਤਕਾਰ ਪਹੁੰਚਾ
ਹਾਏ ਅੰਕਲ ਜੀ, ਮੈਨੂੰ
ਪਹੁੰਚੇ ਉੱਥੇ।
ਸੀ ਸਲੇਮਪੁਰੀ, ਲੱਖਾ ਸਲੇਮਪੁਰੀ,
ਉਹ ਨਾ ਮੈਨੂੰ
ਹਾਂ,
ਹਾਂ।
ਅੱਛਾ।
ਜਿਹਦਾ ਉਹ ਆਇਆ ਅ, ਸ਼ਬਦ ਉਹਨੇ ਲਿਖਿਆ
ਭੈਣੇ, ਉਹਨਾਂ ਦਾ ਗਾਣਾ ਮੈਨੂੰ ਬਹੁਤ ਚੰਗਾ ਲੱਗਾ।
ਕਿਹੜਾ?
ਸੀ ਅੰਮ੍ਰਿਤਸਰ ਵੱਲ ਜਾਂਦੇ ਹੋ ਰਾਹੀਓ ਜਾਣਾ ਗੁਰਦੁਆਰੇ ਬਈ,
ਓਕੇ। ਹਰੀ ਮੰਦਰ
ਉਹਨਾਂ ਲਿਖਿਆ
ਉਹ ਵੀ ਪਹੁੰਚਾ, ਉਹਦੀ ਲਿਖਤੀ ਸੀ ਉਹ।
ਵਾਲਾ।
ਨਹੀਂ, ਭੈਣੇ ਵਾਲੇ, ਭੈਣੀ ਵਾਲੇ ਦੀ ਮੈਨੂੰ
ਹੂੰ
ਮੱਖਣ ਭੈਣੀ ਵਾਲਾ, ਆਵਾਜ਼ ਬਹੁਤ ਹੀ ਵਧੀਆ।
ਬਹੁਤ ਸੋਹਣਾ, ਬਹੁਤ ਸੋਹਣੀ ਲੱਗੀ ਆਵਾਜ਼ ਕਿ ਮੈਂ ਇਸ ਦੇਸ਼ ਦਾ ਬਣਾ ਮੰਤਰੀ,
ਹਾਂ
ਪ੍ਰਧਾਨ ਮੰਤਰੀ
ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ। ਸੱਚੀ ਇੰਨਾ ਸੋਹਣਾ ਲੱਗਾ ਨਾ ਉਹ
ਹੂੰ ਹੂੰ
ਹਾਂ।
ਉਹ ਤੇ ਜੀ ਕਰਦਾ ਫੇਰ ਸੁਣੀ ਜਾਵਾਂ ਉਹਨੂੰ।
ਇਦਾਂ ਇਦਾਂ ਹੀ ਆ,
ਵਧੀਆ।
ਬੜੇ ਬੜੀ ਵਧੀਆ, ਤੁਹਾਨੂੰ ਦੱਸਿਆ ਨਾ,
ਬੜੀ ਤਗੜੀ ਲਿਖਤੀ ਉਹਦੀ, ਬੜੀ ਤਗੜੀ ਆ ਤੇ
ਹੈ ਹੈਗਾ।
ਹਾਂ।
ਬਹੁਤ
ਵੀਰ,
ਤੇ ਚੀਜ਼ਾਂ ਵਧੀਆ
ਬਹੁਤ।
ਜਿਹੜੀ ਗੱਲ ਮੈਂ ਕਹਿਣ ਡਈ ਆਂ, ਪੈਂਟ ਸ਼ਿਮਰ ਦੀ ਲੱਗਣ ਡਈ, ਮੈਨੂੰ ਦੇ ਦਿੰਦੇ।
ਖਾਣ ਪੀਣ ਨੂੰ ਵੀ ਬਹੁਤ ਹੀ
ਸ਼ਿਮਰ ਭੈਣਾ, ਸ਼ਿਮਰ ਦਾ ਰਿਵਾਜ ਵਾ।
ਇਹ ਤਿੰਨ ਸਾਲ ਹੋ ਗਏ, ਮੈਨੂੰ ਨੀ ਪਤਾ
ਮੈਂ
ਕਾਲੀਆਂ।
ਸ਼ਿਮਰ ਹੋ ਗਿਆ ਕੀ ਹੈ।
ਮੈਨੂੰ ਨਾ ਰਘਬੀਰ ਵਰਗਾ ਬੜਾ ਜ਼ੋਰ ਲਾਉਂਦਾ ਨਾ ਸ਼ਿਮਰ ਦਾ ਸੂਟ ਬਣਾ ਕੇ ਪਤਾ ਕਿੰਨਾ ਕੁ ਜੀ ਕਰਦਾ ਲੈ ਕੇ ਦੇਣ ਨੂੰ। ਮੈਂ ਮੈਂ ਨਹੀਂ ਬਣਾਉਣਾ, ਆਪ ਸ਼ਿਮਰ ਦੀ ਪੈਂਟ ਬਣਾ ਲਈ।
ਆਹੋ, ਆਪ ਸ਼ਿਮਰ ਦੀ ਪੈਂਟ ਪਾਈ ਫਿਰਨ ਡਿਆ।
ਹੂੰ
ਨਹੀਂ,
ਵੀਰ ਟ੍ਰੈਂਡ ਚ ਆ ਕੇ ਪੂਰਾ ਘੱਟ ਵਾ
ਆਹੋਗੇ।
ਪੂਰੇ ਲੋੜਿਆ ਜਾ ਕੇ।
ਲੋੜਿਆਂ ਚ।
ਉਤਰਾ ਇੱਕ ਹੈਗਾ ਵੀ ਤੇਰਾ ਫੇਵਰੇਟ ਖਾਣੇ ਹੀ ਉੱਥੇ,
ਆਹੋ,
ਕਿਹੜੇ?
ਆ
ਛੋਲੇ ਭਟੂਰੇ
ਮੈਂ ਚੱਲ ਮੈਂ ਕਿੱਥੇ ਖਾਣਾ, ਮੈਂ ਤਾਂ ਇੱਥੇ ਸੰਗ ਚ ਨਹੀਂ ਖਾਧੇ।
ਨਾਲ ਨਾਲ ਪਕੌੜੇ ਹੀ,
ਨਾਲ ਪਕੌੜੇ, ਆਹਾ, ਗੁਲਾਬ ਜਾਮੁਨ,
ਹੂੰ।
ਗੁਲਾਬ ਜਾਮਨੂ ਤੇ
ਹਾਂ।
ਹੂੰ
ਉਹ ਆਲੂ
ਸੰਗ
ਆਲੂ ਵਾਲੀਆਂ ਟਿੱਕੀਆਂ।
ਟਿੱਕੀ, ਆਲੂ ਟਿੱਕੀ ਉਹ ਚਟਣੀ ਲੈ ਵੀ ਬਾਹਲੀ ਸਵਾਦ ਸੀ।
ਪਕੌੜੇ ਤੇ ਨਿਕਲ ਚੱਲੇ ਸੀ ਮੇਰੇ।
ਮੰਨਾ ਆਖੇ ਚਟਣੀ ਖਾਓ, ਉਹ ਚ
ਹਾਂ।
ਹੂੰ
ਪਿਆਜ਼ ਜ਼ਿਆਦਾ ਪਾਇਆ ਸੀ, ਮੇਰਾ ਪਿਆਜ਼ ਦੀ ਬਣਾਈ ਖੱਟੀ ਤੇ ਨਾਲ ਦੂਜੀ ਮਿੱਠੀ ਚਟਣੀ।
ਹਾਂ।
ਬਹੁਤ ਮਿਸ ਕੀਤਾ ਤੈਨੂੰ ਹੀ ਮੈਂ ਉੱਥੇ।
ਹਾਂ, ਤੇ ਤੁਸੀਂ ਸਾਰੇ ਜਣੇ ਥੋੜਾ ਥੋੜਾ ਮੇਰੇ ਲਈ ਸਮਾਨ ਹੀ ਪਾ ਲਿਆਉਂਦੇ।
ਪਰ ਨਹੀਂ, ਮੈਂ ਸੁੱਖ ਨੂੰ ਨਹੀਂ ਕੀਤਾ, ਮੈਂ ਸਾਬੀ ਨੂੰ ਕੀਤਾ।
ਹਾਂ।
ਲੈ,
ਹੂੰ।
ਨਹੀਂ ਸੱਚੀ, ਮੈਨੂੰ ਇਹ ਵੀ ਸਾਬੀ ਕੋ
ਹਾਂ।
ਇਹ 'ਚ ਵੀ ਟੈਲੈਂਟ ਹੈਗਾ, ਇਹ ਜਾਣ ਕੇ
ਬੋਲਦਾ ਕਿੰਨਾ ਵਧੀਆ ਲੱਗਣਾ ਸੀ ਨਾ।
ਹਾਂ।
ਭਾਜੀ ਨਹੀਂ, ਫਿਰ ਮੇਰੇ ਕੋਲ ਟੂਰਨਾਮੈਂਟ ਕੱਲ ਕੀ ਕਰਨਾ
ਲੁਕਿਆ ਰਹਿੰਦਾ।
ਜਾ ਭਰਾਵਾ।
ਮੈਂ
ਪਰ ਤੇਰੇ ਨਾ ਵੇਖਣ ਵਾਲਾ ਸੀ ਉਹ, ਤੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਸੀ ਉੱਥੋਂ।
ਕੱਲ ਟੂਰਨਾਮੈਂਟ ਕਿੱਥੇ ਸੀ ਸਾਬੀ? ਸਾਬੀ ਛੇ ਤਰੀਕ ਨੂੰ ਟੂਰਨਾਮੈਂਟ ਹੈਗਾ ਚੌੜੇ ਬਦਰੇ।
ਸਭੀ ਮੈਂ ਗਾਂ ਜੋ ਹਾਂ।
ਹੂੰ ਮਦਰੇ।
ਹੈ
ਪਰ ਨਹੀਂ ਅੰਕਲ
ਮਦਰੇ ਮਦਰੇ।
ਤੂੰ ਜਾਣਾ ਉੱਥੇ?
ਹਾਂ
ਸਾਬੀ ਦੇ ਸਿੱਖਣ ਨੂੰ ਬੜਾ ਕੁ ਮਿਲਣਾ ਸੀ ਉੱਥੇ।
ਠੀਕ।
ਹਾਂ ਸੱਚੀ, ਜੇ ਕਿਤੇ ਸਾਬੀ ਬੋਲਦਾ
ਉਹਦੇ ਬੰਦੇ ਪਾਰ ਦੇ ਜਿਨ੍ਹਾਂ ਨੇ ਕਰਾਉਣਾ,
ਨਹੀਂ,
ਤੇ ਕਿੰਨਾ ਮਜ਼ਾ ਆਉਣਾ ਸੀ।
ਟਾਂਡੇ ਦੇ ਬੰਦੇ ਆ।
ਹਾਂ
ਪਿੰਡ ਦਾ ਮੁੰਡਾ ਧਰਮਿੰਦਰ ਇੰਗਲੈਂਡ ਤੋਂ ਆਇਆ।
ਇੰਨਾ ਸ਼ੁਕਰ ਹੈ ਅੰਕਲ ਨੇ ਜਦੋਂ ਬੋਲਿਆ ਤੇ ਬੱਤੀ ਨਹੀਂ ਬੰਦ ਹੋਈ।
ਆਹੋ, ਧਰਮਿੰਦਰ ਹੋਣੀ
ਜੇ ਅੰਕਲ ਨੇ ਬੱਤੀ ਬੰਦ ਹੋ ਜਾਂਦੀ ਨਾ, ਫਿਰ ਮੈਨੂੰ
ਹਾਂ
ਆ, ਉਹ ਕਰਾ ਰਹੇ ਨਾ ਉੱਥੇ।
ਬੜਾ ਹੋਰ ਤਰ੍ਹਾਂ ਹੋਣਾ ਸੀ ਕਿ ਸਾਡਾ ਟੈਲੈਂਟ ਪਤਾ ਨਹੀਂ ਵਿਅਰਥ ਚੱਲ ਗਿਆ।
ਹਾਂ, ਮੁੰਡਾ ਯਾਰ ਦੋਸਤ ਹੈ ਮੇਰਾ,
ਹੈਂ?
ਵਿਅਰਥ ਚ।
ਮੁੰਡਾ ਦੋਸਤ ਹੈ ਮੇਰਾ,
ਉਹ ਦੋ ਤਿੰਨ ਵਾਰ ਬੱਤੀ ਬੰਦ ਹੋ ਗਈ
ਜੇ ਪਹਿਲਾਂ ਜੇ
ਹਾਂ,
ਇੰਗਲੈਂਡ ਤੋਂ ਆਇਆ।
ਟੈਲੈਂਟ ਅੰਕਲ ਦਾ ਵੇਖਣ ਲੱਗੇ, ਅੱਜ ਮੈਂ ਫੋਨ ਔਨ
ਮੈਂ ਉੱਥੇ ਗਿਆ ਸੀ ਨਾ ਟਾਂਡੇ,
ਹਾਂ
ਨਹੀਂ ਕੀਤਾ ਆਪਣਾ, ਅੱਜ ਮੈਂ ਵੀਡੀਓ ਸ਼ੁਰੂ ਕੀਤੀ ਇਹ ਤਾਂ ਮਸ਼ਹੂਰੀ ਹੁੰਦਾ।
ਉੱਥੇ ਚਲੋ ਮੈਂ ਕਿਹਾ ਚੱਲ ਮੈਂ ਮੁੰਡੇ ਨੂੰ ਸਾਹ ਦਵਾਂ, ਅਲੌਸਮੈਂਟ ਕਰਦਾ ਸੀ ਲੰਗਰ ਵਾਸਤੇ, ਤੇ ਉਹ ਉਹ ਮੈਨੂੰ ਆਂਦਾ ਸੀ ਬੋਲ, ਉਹਨਾਂ ਨੇ
ਫੇਰ
ਫਿਰ ਮੈਂ ਦਵਾ ਕੱਟ ਕੇ
ਇਸ਼ਤਿਹਾਰ ਜਿਹਾ ਗਾੜੀ ਕੱਢ ਕੇ ਰੱਖਤਾ।
ਹਾਂ
ਓਕੇ
ਨੈਟ ਬੰਦ ਕੀਤਾ, ਫੇਰ ਮੈਂ ਵੀਡੀਓ ਬਣਾਈ ਇੱਥੇ।
ਉਹ ਆਂਦੇ ਵੀ ਅਸੀਂ ਕਰਾਉਣਾ ਉੱਥੇ।
ਠੀਕ ਆ, ਹੁਣੇ ਕੋਈ ਟਾਂਡੇ ਹੋਈ ਫਿਰ ਨਾਲ ਹੋਣੇ ਮੁੰਡੇ।
ਹਾਂ, ਹੈਂ? ਨਹੀਂ, ਧਰਮਿੰਦਰ ਦਾ ਨਾਂ ਆਉਂਦਾ ਸੀ ਵਿੱਚ।
ਹਮ, ਧਰਮਿੰਦਰ ਮੇਨ ਉਹਨੇ ਹੀ ਕਰਾਉਣਾ ਸੀਗਾ, ਨਾਲ ਫਿਰ ਬਾਕੀ ਹੋ ਜਾਂਦੇ ਕਈ ਬੰਦੇ।
ਅੱਛਾ ਅੱਛਾ। ਉਹ ਉੱਥੋਂ ਦਾ ਮੁੰਡਾ, ਇਹ ਮੁੰਡੇ ਹੋਰ ਵੀ ਹੈਗੇ।
ਤੁਸੀਂ ਟਾਂਡੇ ਜਿਹੜਾ ਸਮਾਗਮ ਸੀ ਉਹ ਵੀ ਵਧੀਆ ਕੀਤਾ ਸਿਸਟਮ।
ਮੈਂ ਤਾਂ ਨਹੀਂ ਗਈ, ਮੈਂ ਕਿਹਾ ਉੱਥੇ ਰਾਤ ਨੂੰ ਨਿਕਲ ਜਾਣਾ
ਬੰਦ ਕਰ।
ਉਹ ਤੇ ਬਹੁਤ ਵਧੀਆ ਸੀ।
ਵਾ, ਸ਼ਦੈਣ ਹੈਗੀ ਹੈ, ਨਾਲੇ ਮੈਂ ਠੀਕ ਨਹੀਂ ਸੀ, ਮੈਂ ਕਿੱਥੇ ਜਾਣਾ ਸੀ।
ਉਹ ਮੈਨੂੰ ਆਖਣ ਦੇ ਆਂਦੇ ਅੰਕਲ ਛੇ ਤਰੀਕ ਨੂੰ ਪਹੁੰਚਣਾ ਆਈ ਤੁਸੀਂ ਉੱਥੇ। ਮੈਂ ਕਿਹਾ ਚੰਗਾ।
ਮਦਰੇ ਆ ਜਿਓ, ਕੋਈ ਨਹੀਂ।
ਮਦਰ ਆਂਦੇ ਆਇਓ। ਮੈਂ ਕਿਹਾ ਚੰਗਾ।
ਕੌਣ ਕਹਿੰਦੇ?
ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਕਮੈਂਟਰ ਹੈਗਾ ਵਾ, ਮੇਰਾ ਮਨ ਸੀ ਵੀ ਜੇ ਕਮੈਂਟਰ ਨਹੀਂ ਹੈਗਾ ਮੈਂ ਸਾਬੀ ਨੂੰ ਹੁਣੇ ਫੋਨ ਕਰਦਾ।
ਹੂੰ
ਉਹ ਆਂਦੇ ਵੀ ਕਮੈਂਟਰ ਉਹਨਾਂ ਨੇ ਆਖਿਆ, ਹੁਣ ਸਾਨੂੰ ਨਹੀਂ ਪਤਾ ਵੀ ਆਖਿਆ ਕਿਹੜਾ ਵਾ। ਫਿਰ ਮੈਂ ਆਖਿਆ, ਮੈਂ ਆਪਣੇ ਮਨ 'ਚ ਸੋਚਿਆ ਮੈਂ ਸਾਬੀ ਨੂੰ ਪੁੱਛੂੰ ਭਲਾ
ਹੂੰ
ਹਾਂ ਨਹੀਂ ਸਾਬੀ ਨਹੀਂ ਜਾਣਾ।
ਵੀ ਉੱਥੇ ਜਾਣਾ ਤੂੰ ਕਮੈਂਟਰੀ ਦੇ।
ਉਹ ਕਮੈਂਟਰੀ ਮੈਂ ਕਹੇ ਉੱਥੇ ਸਾਰੇ।
ਅੱਛਾ, ਫਿਰ ਠੀਕ
ਹਾਂ
ਆ ਲੈ, ਫੇਰ ਤੇ ਗੱਲ ਬਣ ਗਈ।
ਠੀਕ, ਫਿਰ ਤੇ ਬੱਲੇ ਗੱਲ ਹੀ ਕੋਈ ਨਹੀਂ, ਫਿਰ ਤੇ ਆਪਣੀਆਂ ਗੱਲਾਂ ਤੇ।
ਉਹ ਮੁੰਡਾ ਮੇਰਾ ਯਾਰ ਦੋਸਤ, ਉਹ ਯਾਰ ਦੋਸਤ ਨਾ ਮੇਰਾ, ਉਹ ਜਿਹੜਾ ਕਰਾਉਂਦੇ ਟੂਰਨਾਮੈਂਟ, ਤਾਂ ਕਰਕੇ
ਸਾਬੀ ਭਲਾ ਕਿਉਂ ਹੌਲੀ ਹੌਲੀ ਬੋਲਣ ਡਿਆ?
ਕਿਉਂ?
ਹੈਂ? ਕਿਉਂ?
ਮੇਰੀ ਆਵਾਜ਼ ਬਹੁਤ ਆਉਂਦੀ ਮੋਬਾਈਲ 'ਚ। ਬੜਿਆਂ ਨੇ ਕਮੈਂਟ ਕੀਤੇ, ਇਹਨੂੰ ਕਹਿ ਹੌਲੀ ਬੋਲਿਆ ਕਰ।
ਕਹਿੰਦੇ ਕਮੈਂਟ ਕੀਤਾ ਸੀ ਕਾਕੇ ਦੀ ਆਵਾਜ਼ ਸੁਣਦੀ ਨਹੀਂ, ਸਾਬੀ ਬਹੁਤ ਉੱਚੀ ਬੋਲਦਾ,
ਉਹਦਾ
ਤੇਰੀ ਆਵਾਜ਼ ਸਿਰ
ਸਾਬੀ
ਪਤਾ ਕੀ ਇਹਦਾ?
ਨੂੰ ਵੱਜਦੀ ਆ?
ਹੌਲੀ ਬੋਲਿਆ ਕਰ।
ਤੇਰੀ ਆਵਾਜ਼ ਸਿਰ ਨੂੰ ਵੱਜਦੀ ਆ?
ਹਾਂ
ਨਹੀਂ ਨਹੀਂ ਨਹੀਂ, ਸਿਰ ਨੂੰ ਨਹੀਂ ਵੱਜਦੀ, ਉਹ ਲੌਸਮੈਂਟ ਜੀ ਕਰਦਾ ਨਾ, ਉਹਦਾ ਮਤਲਬ ਕਿ ਸੁਭਾਅ ਬਣ ਚੁੱਕਾ
ਸਕੇਲ ਉਹਦਾ
ਅਭਿਆਸ ਹੋਇਆ ਦਾ ਅਭਿਆਸ।
ਉੱਚੀ ਬੋਲਣ।
ਇਹਦਾ ਸੱਚ ਸਕੇਲ ਉੱਚਾ ਆ।
ਉੱਚੀ ਬੋਲਿਆ ਜੀ।
ਹਾਂ, ਮਤਲਬ ਕਿ ਇਹ ਉੱਚੇ ਸੁਰ 'ਚ ਬੋਲਦਾ ਵਾ।
ਹਾਂ
ਜੇ ਨੀਵੇਂ ਸੁਰ 'ਚ ਬੋਲੂ ਤੇ ਇਹਦੀ ਆਵਾਜ਼ ਘੈਂ ਘੈਂ ਹੋਊਗੀ,
ਹੂੰ
ਮੈਂ ਫੋਨ
ਅਮਰ ਦਈ ਫੋਨ
ਉੱਚੇ ਸੁਰ 'ਚ ਬੋਲੂ ਆਵਾਜ਼
ਫੜ ਕੇ
ਵੀਡੀਓ ਪਾਵਾਂ।
ਇਹਦੀ ਵਧੀਆ।
ਫੋਨ ਫੜ ਕੇ ਬੋਲਿਆ ਅੰਕਲ ਆਹੋ ਮੈਂ ਹੀ ਕਿਹਾ, ਮੈਂ ਇੰਨੀ ਹੌਲੀ ਸਾਬੀ ਕਿਉਂ ਬੋਲਣ ਡਿਆ?
ਡਰ ਗਿਆ, ਡਰ ਗਿਆ, ਡਰ
ਲੈ ਲੈ,
ਉਹ ਕਮੈਂਟ ਕੀਤਾ, ਕਹਿੰਦੇ ਸੁੱਖ
ਗਿਆ।
ਨਹੀਂ ਨਹੀਂ, ਅੰਕਲ ਆਂਟੀ ਕਿੱਥੇ ਗਈ?
ਸਾਬੀ ਨੂੰ ਕਹ ਥੋੜਾ ਜਿਹਾ ਹੌਲੀ ਬੋਲਿਆ ਕਰ।
ਆਂਟੀ ਅੱਜ ਪਲਸ ਪੋਲੀਓ ਬੂੰਦਾ
ਤਲਾਕ ਤਲਾਕ।
ਇਹਦੀ ਆਵਾਜ਼ ਪਤਾ ਕਿਉਂ ਜ਼ਿਆਦਾ ਅਸਲ 'ਚ ਫੋਨ ਇਹਨੇ 'ਚ ਫੜਿਆ ਹੁੰਦਾ ਵਾ,
ਉਹ ਤੇ ਫਤਿਹ ਨੂੰ ਕੱਲ ਪਿਆ ਲੀਆਂ ਸੀ
ਉਹ ਬਹਿ ਕੇ ਪਈਆਂ ਸੀ ਨਾ, ਅੱਜ
ਫੋਨ ਇਹਨੇ ਫੜਿਆ ਹੁੰਦਾ
ਘਰਾਂ 'ਚ ਜਾ ਕੇ ਹੁਣ।
ਹੁਣ ਘਰਾਂ 'ਚ ਆ,
ਵਾ, ਤੇ ਫਿਰ ਜ਼ਿਆਦਾ ਆਵਾਜ਼ ਲਾਗੋਂ ਲੱਗਦੀ ਆ ਤੇ ਆਪਾਂ ਦੂਰ ਹੁੰਦੇ, ਸਾਡੀ ਆਵਾਜ਼ ਦੂਰ ਹੁੰਦੀ ਆ।
ਹਾਂ ਭਰਾਵਾ, ਬੜੀ ਜ਼ਿੰਮੇਵਾਰੀ ਹੈ ਸਰਕਾਰ ਦੀ ਵੀ, ਇੱਕ ਦਿਨ ਉੱਥੇ ਬਹਿ ਕੇ ਅਗਲੇ ਦਿਨ ਘਰ ਘਰ ਜਾ ਕੇ।
ਇੱਕ ਦਿਨ
ਹਾਂ ਘਰ ਘਰ ਜਾ
ਤੇ
ਡੇਰਿਆਂ 'ਚ
ਕੇ
ਕਿਉਂਕਿ ਫਿਰ ਹੁਣ ਜਿੱਦਾਂ ਹੁਣ ਮੇਰੇ ਵਰਗੇ ਆਲਸੀ ਬੁੜੀਆਂ ਨਹੀਂ ਜਾਂਦੀਆਂ ਉਹਨਾਂ ਦੇ।
ਸਾਡਾ ਫਤਿਹ ਕਾ ਕੱਲ
ਫਤਿਹ ਫਤਿਹ ਪੀ ਕੇ ਆਣ ਕੇ ਕਹਿੰਦਾ ਮੰਮਾ ਮੇਰੇ ਨੇਲ ਪੇਂਟ ਲਾਤੀ।
ਉਹਨਾਂ ਨੂੰ ਪਤਾ ਵਾ।
ਬੜਾ ਭੱਜਾ ਹੀ ਆਇਆ, ਮੇਰੇ ਨੇਲ ਪੇਂਟ ਲਾਈ, ਨੇਲ ਪੇਂਟ ਲਾਈ।
ਭਰਾਵਾ ਨਹੀਂ ਨਾ ਕਿਸੇ ਨੇ ਬਾਈ ਚਾਂਸ ਕਿਸੇ ਨੇ ਨਹੀਂ ਪਿਆਲੀਆਂ ਬੂੰਦਾਂ, ਟੋਲ ਪਲਾਜ਼ੇ ਤੇ ਵੀ ਬੂੰਦਾਂ ਪਿਆਲਣ ਡੇ ਨਿਆਣਿਆਂ ਨੂੰ,
ਹਾਂ ਹਾਂ
ਉਹ ਜਿਹੜੇ ਬੱਸਾਂ 'ਚ ਜਾਣ ਦੇ ਲੋਕ ਮੁੜ ਕੇ ਪੁੱਛ
ਜਿਹੜੀ ਗੱਡੀ ਲੰਘਣ ਡਈ।
ਕੀ ਪਿਆਲ ਦੋ ਪੋਲੀਓ ਨੂੰ ਹਰਾਉਣਾ ਨਾ ਆਪਣੇ ਦੇਸ਼ ਵਿੱਚ ਆਪਾਂ।
ਪੁੱਛ ਕੇ ਪੁੱਛ ਪੁੱਛ ਕੇ ਜਿਹਨੇ ਨਹੀਂ ਪਿਆਲੀਆਂ ਵੀ, ਮੁੜ ਕੇ ਕਾਰਨ ਇਹ ਆ ਵੀ
ਦਾ ਹੁੰਦਾ ਬੰਦਾ ਚਿੜਚਿੜੀ, ਇਹਨੂੰ ਆਦਤ ਆ।
ਚੱਲ ਕੋਈ ਗੱਲ ਨੀ,
ਨਹੀਂ ਨਹੀਂ ਕੋਈ ਨਹੀਂ,
ਫਿਰ ਕੀ ਆ, ਕੋਈ ਗੱਲ ਨਹੀਂ।
ਵਾਧਾ ਘਾਟਾ
ਕਈ ਗੱਲਾਂ ਹੁੰਦੀਆਂ, ਗੱਲ ਤੇ ਤੇਰੀਆਂ ਚੱਲਣ ਡਈਆਂ ਸੀ, ਤੇਰੇ ਸਮਾਗਮ ਦੀਆਂ,
ਭੈਣ ਭਰਾ ਉਹਦੇ ਨਾ ਮਗਰ ਪੈ ਗਏ।
ਨਹੀਂ ਨਹੀਂ,
ਮਝੈਲਾਂ ਦੀ ਸੱਥ ਦੀਆਂ ਗੱਲਾਂ ਚੱਲ ਰਹੀਆਂ ਸੀ
ਕਿ ਕਈਆਂ ਦੀ ਆਦਤ ਹੁੰਦੀ ਆ।
ਹਾਂ
ਵੀ ਮਝੈਲਾਂ ਦੀ ਸੱਥ ਜਿਹੜੀ ਸੀ ਵੇਖਣੀ ਵਾਲੀ।
ਆਓ ਆਓ, ਉਧਰ ਵੀ ਮੱਖੋ ਕੂਈ ਵੱਖੋ ਨੂੰ।
ਹੂੰ ਇੱਧਰ ਵੀ ਦੋ
ਕੀ ਆਂਦੀ ਆਵਾਜ਼?
ਸਾਨੂੰ ਧੁੱਪ ਚੁੱਭਣ ਡਈ ਆ।
ਯੋਧੇ ਬੈਠੇ ਆ, ਦੋਵਾਂ ਯੋਧਿਆਂ ਨੂੰ ਧੁੱਪ ਡਈ ਚੁੱਭਣ ਦੂਓ ਦੂ।
ਆਹੋ ਆਹੋ।
ਤੇ ਧੁੱਪ ਨੂੰ ਤੁਸੀਂ ਚੁੱਭੀ ਜਾਓ।
ਤੇ ਅਮਰਤ ਨੇ ਵੇਖਿਆ ਵਾ ਕੱਲ ਕੱਲ ਮੇਲਾ ਵੇਖਿਆ ਭਾਜੀ?
ਉਹ ਚੁੱਭੀ ਪਰਸੋਂ ਆਪਾਂ
ਹੂੰ।
ਕੱਲ ਵੇਖਿਆ ਅਮਰਤ ਨੇ ਮੇਲਾ।
ਆ ਬਹੁਤ ਜ਼ਿਆਦੀ।
ਅਮਰਤ ਕਿੰਨੀ ਘੱਤ ਕਰਾਈ ਫਿਰ? ਇਧਰ ਬੋਲ ਤੇ ਸਹੀ।
ਕੱਲ੍ਹ ਚਾਰ ਸੌ ਰੁਪਏ ਦਾ ਤੇਲ ਪਾਇਆ ਕੱਲਾ ਹੀ ਇਹਨੇ।
ਅੱਛਾ।
ਕੱਚ
ਕਿਤੇ ਮੋਟਰਸਾਈਕਲ ਦੇ ਵਿੱਚ ਇੰਨਾ ਭਜਾਇਆ, ਇੰਨਾ ਘੈਂਟ ਵਾ, ਕੀ ਕਹਿੰਦੇ ਡਰਾਈਵਰ।
ਹਾਂ,
ਮੁਕਾ ਕੇ ਆਇਆ, ਮੁਕਾ ਕੇ ਪੂਰਾ।
ਹਾਂ, ਚਾਚੇ ਨੇ
ਨਹੀਂ,
ਸਤਿ ਸ਼੍ਰੀ ਅਕਾਲ ਬੁਲਾ।
ਪਸੰਦ ਕਰ ਲਿਆ
ਚਾ ਚਾਚੇ ਨੇ ਪਸੰਦ ਕਰ ਲਿਆ ਡਰਾਈਵਰ।
ਚਾਚੇ ਨੇ ਡਰਾਈਵਰ ਪਸੰਦ ਕਰ ਲਿਆ।
ਹੁਣ ਗੱਡੀ ਚਾਚੇ ਨੇ ਛੱਡ ਦੇਣੀ, ਤੈਨੂੰ ਦੇ ਦੇਣੀ ਉਹ ਸਕੂਲ ਵਾਲੀ, ਤੂੰ ਲੈ ਕੇ ਜਾ।
ਆਹੋ, ਸਕੂਲ ਦੀ ਗੱਡੀ ਇਹ ਚਲਾਊਗਾ।
ਅਮਰਤ,
ਆਹ
ਉਹਨੇ ਦੋ ਸੌ ਰੁਪਏ ਤੇਲ ਭਰਿਆ ਨਾ।
ਅਮਰਤ
ਬੜਾ ਭਜਾਇਆ ਇਹਨੇ ਗਲੀਆਂ ਚੋਂ ਦੀ ਵੈ, ਪਰ ਨਹੀਂ।
ਸ਼ਰਮਾ ਗਿਆ। ਮੈਂ
ਉਹ ਦਿੰਦੇ ਨਹੀਂ।
ਕਿਉਂਕਿ ਉੱਥੇ ਮਤਲਬ ਕਿ ਬੰਦ ਨਹੀਂ ਕਰ ਸਕਦਾ ਬੰਦਾ ਵੀ ਪਤਾ
ਕਿਹਾ ਸਾਨੂੰ ਸਾਈਡ ਤੇ।
ਕੀ?
ਨਹੀਂ ਕਿਹੜੇ ਤੁਰ ਪੈਣਾ ਕਰੇ ਨਾਲ ਕਿ ਹਰ ਇੱਕ ਬੰਦਾ ਹੁੰਦਾ ਛੇਤੀ ਤੋਂ ਨਿਕਲ ਗਈ।
ਕਿਸੇ ਨੇ ਕਹਿਣਾ ਕਿਸੇ ਨੇ ਕਹਿਣਾ ਮੁੰਡਾ ਬਹੁਤ ਜ਼ਿਆਦਾ ਭਲਾ ਮਾਨਸ, ਤੇ ਜਦੋਂ ਮਜ਼ਾਕ ਮਸਤੀ ਵਾਲੀਆਂ ਗੱਲਾਂ ਕਰੇ ਲੋਕਾਂ ਨੂੰ ਹਸਾ ਹਸਾ ਢਿੱਡ ਪੀੜ ਪਾ ਦਿੰਦਾ ਏ।
ਹਾਂ, ਆਹੋ,
ਬੜੀ
ਅੰਕਲ, ਗੱਲ ਪਤਾ ਕੀ ਆ?
ਅੰਕਲ ਹਲ ਇਹ ਬ- ਇਹ ਬੁੱਢੀ ਇਹ ਬੁੱਢੀ ਮਗਰ
ਇਹ ਬੁੱਢੀ ਥੱਲੇ ਲੱਗਾ ਜੇ।
ਹਾਂ, ਅੰਕਲ
ਲੱਗਾ ਜੀ।
ਇਹ ਬੁੱਢੀ ਮਗਰ ਲੱਗਾ ਵਾ,
ਵੱਡੀ ਥੱਲੇ ਲੱਗਾ ਜੀ।
ਹਾਂ,
ਗੱਲ ਪਤਾ ਆ।
ਇੱਕ ਦਿਨ ਨਾ ਇਹਨੂੰ ਭਾਜੀ, ਇੱਕ ਦਿਨ ਇਹਨੂੰ ਸੀਨ ਕਰਨ ਡਾ ਲਿਆ, ਸਰਪੰਚ ਬਣਾਤਾ ਅੰਮ੍ਰਿਤ ਨੂੰ।
ਹਾਂ,
ਤੇ ਅੰਕਲ ਕਹਿੰਦੇ ਵੀ ਸਰਪੰਚ ਸਾਹਿਬ ਵੀ ਏਦਾਂ ਕੀ ਮਸਲਾ ਹੱਲ ਹੋਵੇ, ਤੇ ਕੀ ਕਹਿੰਦਾ ਕੀ ਕਹਿੰਦਾ ਅੰਕਲ ਜੀ?
ਨਹੀਂ ਮੈਂ ਕਿਹਾ ਮੈਂ ਕਿਹਾ ਵੀ ਉਹ ਇਹਦਾ ਇਹ ਇਦਾਂ ਕਰਦੀ ਆ ਤੇ ਸਾਡੇ ਨਾਲ ਲੜਦੀ ਆ ਸੁੱਖ, ਤੇ ਕਿੱਦਾਂ ਹੋਊਗਾ ਸਰਪੰਚ ਸਾਹਿਬ?
ਅੰਕਲ ਜੀ। ਹੂੰ।
ਸਰਪੰਚ ਤੇ ਦਾੜੀ ਨਹੀਂ ਹੈਗੀ।
ਆਂਦਾ ਅੰਕਲ ਜੀ ਮੈਂ ਤੁਹਾਨੂੰ ਗੱਲ ਦੱਸਾਂ। ਮੈਂ ਕਿਹਾ ਹਾਂ ਦੱਸੋ। ਆਂਦਾ ਇਹ ਬੁੱਢੀ ਮਗਰ ਲੱਗਾ ਜੀ।
ਸਰਪੰਚ ਦਾ ਮੁੰਡਾ ਹੀ।
ਮੁੜ ਕੇ ਕਹਿੰਦਾ ਸਰਪੰਚ ਸਾਹਿਬ, ਮੁੜ ਕੇ ਕਹਿੰਦਾ ਆਉਣ ਵਾਲਾ ਸਰਪੰਚ ਮੈਂ ਹੀ ਆ।
ਮੈਂ ਹੀ ਆ ਗਏ।
ਨਹੀਂ ਨਹੀਂ, ਨਾ ਸਰਪੰਚ ਦੀ ਮੁੱਛ ਤੇ ਨਾ ਦਾੜੀ।
ਤੇ ਚੰਗਾ ਵਾ, ਚਾਹੀਦੇ ਸਰਪੰਚ ਇਦਾਂ ਦੇ ਨੌਜਵਾਨ ਸਰਪੰਚ ਚਾਹੀਦੇ
ਤੇ ਫੇਰ ਅੰਕਲ ਕਹਿੰਦਾ ਤਰੱਕੀਆਂ ਵਾ
ਨੌਜਵਾਨ ਸਰਪੰਚ ਹੀ ਇਦਾਂ ਦੇ ਹੋਣੇ
ਆ।
ਅਸੀਂ ਨੌਜਵਾਨ
ਚਾਹੀਦੇ।
ਸਰਪੰਚ ਹੁਣ ਨਵੇਂ
ਸਰਪੰਚ ਬਣਾਉਣਾ ਆਪਣਾ ਅੜਕਾ।
ਆਹ।
ਜ਼ਮਾਨੇ ਦੇ ਇਸ ਤਰ੍ਹਾਂ ਦੇ ਬਣਦੇ।
ਨੌਜਵਾਨ ਸਰਪੰਚ ਚਾਹੀਦੇ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਮੁੜ ਕੇ ਪਤਾ ਵਾ ਵੀ ਆਹ ਅਸੀਂ ਕੰਮ ਕਰਨੇ, ਜਿਨ੍ਹਾਂ ਨੇ ਭੱਜ ਭੱਜ ਕੰਮ ਕਰਨੇ ਆ।
ਹੂੰ।
ਹੂੰ।
ਹੁਣ ਜਿਹੜੇ ਪਿਛਲੇ
ਆਹੋ।
ਇਹ ਥੋੜਾ ਵੀ ਮੇਰੇ ਵਰਗਾ ਬੁੱਢਾ ਜਿਹਾ ਸਰਪੰਚ ਬਣਿਆ ਹੋਵੇ ਤੇ ਮਹਾਂ ਕਿਤੇ ਰਜਾਈ 'ਚ ਉੱਠਣਾ
ਹੁਣ ਅੱਜ ਤੁਸੀਂ ਜਾਣਾ ਵਾ ਚਾਹ ਬਣਾਉਣੇ ਡੇਰੇ ਬਾਬੇ ਨਾਨਕ ਦੱਸ ਦਿਓ।
ਚੱਲੇ ਜੇ?
ਕਿਸੇ ਕੋਈ ਆਵੇ ਫੈਰ ਆ।
ਨਾਲੇ ਉਹ ਉਹਨੇ ਪਿਛਲੀਆਂ ਹੀ ਗੱਲਾਂ ਕਰਨੀਆਂ।
ਚੱਲੇ ਡੇਰੇ? ਕੌਣ ਕੌਣ?
ਹਾਂ,
ਕੱਲੇ ਚੱਲੇ?
ਨਵੇਂ ਯੁੱਗ ਦੇ ਮੁੰਡੇ ਸਰਪੰਚ ਬਣ ਗਏ, ਇਹਨਾਂ ਨੂੰ ਨਵੀਂ
ਸਿੰਘ ਇਕੱਲੇ ਗਾਈਦੇ ਹੁੰਦੇ।
ਨਵੇਂ
ਪੀੜ੍ਹੀਆਂ ਦੀਆਂ ਗੱਲਾਂ
ਤੇ
ਯੁੱਗ ਦੇ।
ਕਰਨੀਆਂ।
ਸਿੰਘਣੀ
ਸਿੰਘ ਨਹੀਂ ਬਾਅਦ ਚ ਆਂਦੀ, ਦਸ ਤੋਂ ਬਾਅਦ ਚ।
ਕਿੱਥੇ ਕਿੱਥੇ ਡੇਰੇ?
ਉਹ ਡੇਰੇ ਤੇ।
ਸੰਗਤ ਬੜੀ ਨਾਲੇ
ਮੈਂ ਸੰਗਤ ਬਹੁਤ ਹੁੰਦੀ ਆ, ਮੈਂ ਫਿਰ ਇੰਨੀ ਸੰਗਤ।
ਹੂੰ।
ਦੀਦੀ। ਐਰਕਾਂ ਸੰਗਤ ਤਕਰੀਬਨ ਦਸ ਤਰੀਕ ਤੱਕ ਰਹਿਣੀ ਆ।
ਹਾਂ
ਕੱਲ ਤੋਂ ਨਗਰ ਕੀਰਤਨ ਤੁਰ ਪਿਆ ਵਾ ਬਠਿੰਡਿਓਂ,
ਇੱਥੋਂ ਵੀ ਗੱਡੀ ਫੇਰ ਗਈ ਨਾ।
ਹਾਂ
ਜਿਹੜਾ ਪਾ- ਪਾਕਿਸਤਾਨ ਜਾਣਾ ਆ ਰਾਏ।
ਪਾਕਿਸਤਾਨ ਜਾਣਾ ਅਗਲਾ ਕੱਲ੍ਹ। ਆਪਣੇ ਇੱਥੋਂ ਲੰਘਣਾ ਪੰਜ ਕੱਲ ਨੂੰ।
ਪੂਰਾ ਪੰਜਾਬ ਦਾ ਗੇੜਾ ਕੱਟ ਕੇ ਨਾ ਆ ਰਾਏ ਸਿੱਧਾ ਡੇਰੇ ਨੂੰ ਜਾਣਾ ਵਾ, ਡੇਰਿਓਂ ਕੋਰੀਡੋਰ ਥਾਣੀ ਪਾਕਿਸਤਾਨ ਕਰਤਾਰਪੁਰ।
ਕੌਣ ਚੱਲਿਆ? ਮੈਂ ਵੀ ਚੱਲ ਜਾ।
ਅੱਛਾ ਠੀਕ ਆ।
ਨਗਰ ਕੀਰਤਨ
ਜਿਹੜਾ ਕੋਰੀਡੋਰ ਉਧਰ ਨੂੰ ਬਣ ਡਿਆ ਉਹ ਉਧਰ
ਹੈਗਾ ਲਾਈਵ ਪਾਸਪੋਰਟ
ਬਣਿਆ ਜਿਹੜਾ ਕਰਤਾਰਪੁਰ ਜਾਣਾ ਉਹ।
ਜਿਹੜਾ ਬਣਿਆ ਕੱਲ ਆਪਣੇ ਹੱਥੋਂ ਲੰਘਣਾ ਵਾ।
ਹੁਣ ਦਸ ਤਰੀਕ ਤੱਕ ਉੱਥੇ ਪੂਰਾ ਮੇਲਾ ਰਹਿਣਾ ਵਾ, ਦਸ ਬਾਰਾਂ ਤੱਕ ਨਗਰ ਕੀਰਤਨ ਕਰਕੇ ਵੀ।
ਪਾ ਫਿਰ ਜੁੱਤੀ ਪਾ ਲਾ ਕੋਈ,
ਪਾ ਲਓ ਜੁੱਤੀ।
ਪਾ ਲਾ ਪਾ ਲਾ।
ਆਹ ਬਾਲਾ ਵਾਲੇ।
ਆਹ ਵੀ ਵੀਰ ਬੂਟ ਦੇਣ ਡਿਆ ਮੈਨੂੰ, ਵੇਖਿਆ ਸਹੀ ਕਿਹੜੇ ਗੋਹੇ ਵਾਲੇ
ਆਹ ਵੇਖ।
ਆਹ ਬੂਟ ਹਾਂ ਸਹੀ
ਬੂਟ ਪਾ ਲਾ ਆਂਦਾ।
ਆਹ ਵਾਲੇ
ਆ ਆਂਦਾ ਵੀ ਆ ਜੁੱਤੀ ਪਾ।
ਓਏ ਆ ਕਿੱਥੇ? ਆਹ ਵਾਲੇ ਕਹਿੰਦੇ ਮਾਂ ਵਾਲੇ।
ਕਿਹੜੇ?
ਅੱਛਾ, ਮੈਂ ਕਰਿਆ ਉਰਲੇ ਗੋਹੇ
ਅੱਛਾ, ਮੈਂ ਕਿਹਾ ਘਰੇ ਆਹ ਵਾਲੇ
ਉਹ ਸੂਬੇ ਦੇ ਆ, ਤੈਨੂੰ ਕਿੱਥੇ ਆ ਜਾਣੀ?
ਵਾਲੇ ਆਂਦਾ। ਅੱਛਾ, ਸੂਬੇ ਤੇ ਆ।
ਆਹੋ, ਮਿਸਤਰੀਆਂ ਦੇ ਤੇ ਜੇ ਜ਼ਿਆਦੇ ਪਾਉਣੇ ਤਾਂ
ਆ ਲਾਲ ਜੇ ਪਾਲਾ ਨਹੀਂ ਤੇ।
ਆ ਗਈ ਅੱਗੇ।
ਆ ਗਈ ਅੱਗੇ।
ਕਿੱਥੋਂ ਆ ਜਾਣੀ? ਨਹੀਂ
ਉਹ ਲਾਲ ਪਾਲਾ
ਖੁੱਲੇ ਕੋਈ ਨਹੀਂ ਹੁੰਦਾ
ਬੁਰੇ
ਨਹੀਂ।
ਤੇ ਕਿਹੜਾ ਪਤਾ ਲੱਗਣ ਡਿਆ।
ਲੱਗਦੇ।
ਮੈਂ ਕਿਹਾ ਵੀ ਸੀ ਤੈਨੂੰ।
ਆ ਤੇਰੇ ਤਾਂ ਪਿੰਕ ਕਲਰ ਦੇ।
ਨਾਲੇ ਭਾਜੀ ਇੱਕ ਤੁਹਾਨੂੰ ਵਧਾਈ ਹੋਵੇ, ਦੀਦੀ ਤੁਹਾਨੂੰ ਵੀ,
ਕਾਦੀ?
ਕਾਦੀ?
ਉਹ ਕੁੜੀ ਨੂੰ ਵਿਚਾਰੀ ਨੂੰ ਨੌਕਰੀ ਮਿਲ ਗਈ
ਹਾਂ,
ਆਹੋ,
ਤੁਹਾਨੂੰ ਬਹੁਤੀਆਂ ਵਧਾਈਆਂ।
ਤੁਹਾਨੂੰ
ਸਾਬੀ ਨੂੰ ਮੈਂ ਘਰ ਜਾ ਕੇ ਦੱਸਿਆ ਸੀ।
ਹਨਾ। ਮੈਨੂੰ ਬੜੀ ਖੁਸ਼ੀ ਹੋਈ,
ਮੈਨੂੰ ਆਪ।
ਸਾਬੀ ਨੂੰ ਮੈਂ ਘਰ ਜਾ ਕੇ ਦੱਸਿਆ ਸੀ।
ਬਹੁਤ ਖੁਸ਼ੀ ਹੋਈ ਮੈਨੂੰ। ਮੈਂ ਪੰਮਾ ਭਾਜੀ ਆਇਆ ਨਾ ਆਸਟ੍ਰੇਲੀਆ ਤੋਂ, ਉਹਨਾਂ ਦੇ ਘਰਾਂ ਲਾਗੇ, ਮੈਂ ਰਾਤੀ ਉਹਨੂੰ ਵੀ ਦੱਸਿਆ, ਆਂਦਾ ਆਂਟੀ ਜੋਗਿੰਦਰੋ ਦੀ ਉਹ ਦੋਤੀ ਮੈਂ ਜਾਣਦਾ ਆਂਦਾ ਚੰਗੀ
ਹਾਂ
ਹਾਂ ਹਾਂ ਹਾਂ ਜਿੰਨਾ
ਤਰ੍ਹਾਂ। ਉਹ ਵੀ ਬੜਾ ਖੁਸ਼ ਹੋਇਆ ਵੀ ਚੱਲ
ਜਿੱਦਾਂ ਆਪਾਂ ਵੀਡੀਓ ਬਣਾਉਂਦੇ ਹਾਂ, ਠੀਕ ਹੈ।
ਘਰ ਆਪਾਂ ਵੀਡੀਓ ਨਹੀਂ ਬਣਾਉਣ ਜਾਂਦੇ।
ਉਹ ਅਰਸ਼ ਜਿਹੜਾ ਮੇਰਾ ਭਰਾ ਬਣਿਆ ਸੀ ਵੀਡੀਓ।
ਕੁੜੀ ਨੂੰ ਏਐਸਆਈ ਦੀ ਨੌਕਰੀ ਮਿਲ ਗਈ ਪੁਲਿਸ 'ਚ,
ਦੋਧੀ ਨੂੰ ਇਹ ਇਹ ਐਸ
ਇਹ ਐਸਾ ਹੀ ਸ਼ਾਇਦ ਬਣੀ।
ਰੈਂਕ
ਕੁੜੀ ਨੂੰ, ਨਿੱਕੀ ਨੂੰ।
ਵਧੀਆ ਬਣ ਗਈ ਮੈਂ
ਹਾਂ, ਅਫਸਰ ਬਣ ਗਈ, ਅਫਸਰ।
ਰੈਂਕ ਤੇ ਨੌਕਰੀ ਮਿਲੀ। ਅੰਕਲ ਨੇ ਉਮਰ ਉਹਦੀ ਕਿੰਨੀ ਗਿਆ?
ਅਫਸਰ ਬਣ ਗਈ।
ਹੈ ਜਿਹਦਾ
ਬਾਈ ਸਾਲ ਦੀ ਆ।
ਇੱਕੀ ਕੁ ਸਾਲ, ਇੱਕੀ ਬਾਈ ਸਾਲ ਬਾਅਦ ਤੋਂ ਵੱਧ
ਸੁਣਦਾ ਮਾਲਕ ਫਿਰ ਲਾਗੇ ਹੋ ਕੇ ਸੁਣਦਾ।
ਚੱਲ ਵਧੀਆ
ਐ
ਹਜੇ ਸਾਰੀ
ਚੱਲ।
ਨਹੀਂ,
ਉਮਰ ਉਹਦੀ, ਦੋ ਹਜ਼ਾਰ ਦੋ ਦਾ ਜਨਮ ਆ।
ਉਹ ਇੱਕੀ ਬਾਈ ਸਾਲ ਸਾਰੀ ਉਮਰ।
ਪਰ ਇਹਨੂੰ ਆਂਦੇ ਲੱਕ
ਲੱਗ
ਲੱਕ
ਨਹੀਂ ਤਾਂ
ਉਹ ਘੈਂਟ ਡਰਾਈਵਰ ਵੀ
ਕਿਸਮਤ।
ਅੱਗੇ ਪੰਜਾਬ 'ਚ ਕੋਈ ਸਿਲੈਕਟ ਨਹੀਂ ਕਰਦੇ ਹੁੰਦੇ।
ਆ ਗਿਆ ਈ ਓ।
ਹਾਂ
ਹਾਂ, ਹਾਏ ਵੀਰ, ਬੜਾ ਵਧੀਆ ਹੋ
ਅੱਗੇ ਯੂਪੀ ਬਿਹਾਰ ਤੋਂ ਸਿਲੈਕਸ਼ਨ ਸਿਲੈਕਸ਼ਨ ਜ਼ਿਆਦਾ ਹੁੰਦੀ ਸੀ।
ਹਾਂ,
ਗਿਆ ਭਾਜੀ।
ਐਰਕਾ ਪਹਿਲੀ ਵਾਰੀ ਪੰਜਾਬ 'ਚ ਬੱਚੇ ਰੱਖੇ ਆ,
ਬਹੁਤ ਵਧੀਆ ਆ ਉਹਦਾ ਵਿਚਾਰੀ ਦਾ।
ਹਾਂ,
ਸਤਿ ਸ਼੍ਰੀ ਅਕਾਲ ਭਾਜੀ।
ਪਹਿਲੀ ਵਾਰੀ ਪੰਜਾਬ 'ਚ ਬੱਚੇ ਚੁਣੇ ਐਰਕਾ।
ਸਤਿ ਸ਼੍ਰੀ ਅਕਾਲ। ਸੁਣਿਆ।
ਹਾਂ
ਚੱਲ ਵਧੀਆ, ਉਹਦੀ ਕਿਸਮਤ।
ਡਰਾਈਵਰ ਆ ਗਿਆ, ਘੈਂਟ ਡਰਾਈਵਰ ਆ ਗਿਆ ਈ।
ਆ ਦੋ ਡਰਾਈਵਰ ਦੋ ਡਰਾਈਵਰ ਇਕੱਠੇ ਹੋ
ਦੋ ਭੈਣਾਂ, ਇੱਕ ਚੱਲ ਭੈਣ ਇੰਗਲੈਂਡ ਵਿਆਹੀ ਗਈ ਆ।
ਪਰ ਇਹ ਮਿਹਨਤ ਵੀ ਕਰਦੀ ਸੀ
ਗਏ ਲਾਗੋ ਲਾਗੀ।
ਫੁੱਫੜ ਜੀ, ਡਰਾਈਵਰ ਤੁਹਾਡੇ ਲਾਗੇ ਬੈਠਾ ਇੱਕ,
ਕੁੜੀ।
ਆਹੋ, ਬਹੁਤਾ ਹੀ ਘੈਂਟ ਡਰਾਈਵਰ ਈ ਇਹ।
ਇਹ ਠੀਕ ਵਾ ਡਰਾਈਵਰ?
ਵਧੀਆ ਵਧੀਆ।
ਅੱਛਾ, ਘੈਂਟ ਵਾ। ਅੱਛਾ ਅੱਛਾ, ਲਾਇਸੈਂਸ ਬਣ ਜੇ ਹੁਣ ਇਹਦਾ।
ਕੱਲ ਮੇਲਾ ਵਿਖਾਲ ਕੇ ਲਿਆਂਦਾ ਨਾ।
ਨਹੀਂ ਆਏ, ਸੋਲਾਂ ਸਾਲਾਂ ਦਾ, ਸਾ- ਸੋਲਾਂ ਸਾਲਾਂ ਦਾ
ਨਹੀਂ, ਲਾਇਸੈਂਸ ਬਣ ਜੇ ਫਿਰ ਇਹਦਾ।
ਪੱਕਾ।
ਅਜੇ ਹੋਇਆ ਵਾ ਮੁੰਡਾ।
ਬਣਨਾ ਚਾਹੀਦਾ।
ਸੋਲਾਂ ਸਾਲਾਂ ਚ ਬਣ ਜਾਂਦਾ ਵਾ।
ਅਠਾਰਾਂ ਸਾਲ ਦਾ ਹੋ ਗਿਆ।
ਲਾਇਸੈਂਸ ਬਣ ਜਾਂਦਾ।
ਅਠਾਰਾਂ ਸਾਲਾਂ ਦਾ ਤੇ।